ਆਏ।
ਉਹ ਸੱਜਰੇ ਬਹਿ ਜਾ ਕਰ ਕਰੇ ਇਦਾਂ ਤਾਂ ਘਰੇ ਪਾ ਕੇ ਆਇਆ ਸੀਗਾ।
ਉਹ ਘਰੇ ਕਿੱਥੇ ਟਿਕੀਂਦਾ ਹੈ? ਆਏ।
ਝੋਨਾ ਤਾਂ ਅਸੀਂ ਆਪ ਹੀ ਲਾ ਲੈਂਦੇ।
ਉਹ ਝੋਨਾ ਥੋਥੀ ਕਿੱਥੇ ਲਾ ਲੈਂਦਾ, ਸੋਨੂੰ ਲੇਬਰਾਂ ਨਹੀਂ, ਪਿੰਡਾਂ ਵਾਲੀਆਂ ਲੇਬਰਾਂ ਦਾ ਇਹੀ ਪੰਗਾ, ਸੋਨੂੰ ਦਾ ਨਹੀਂ ਦਿੰਦੀਆਂ ਇਹ।
ਉਹ ਲੇਬਰ ਸੱਤ ਲੈਣਾ ਫਿਰ ਮੈਂ।
ਕਿਹੜੀ?
ਜਿਹੜੀ ਕੱਲ ਆਈ ਸੀ ਖੇਤ 'ਚ।
ਅੱਛਾ, ਝੇਡਾਂ ਕਰਦਾ ਤੂੰ ਸਕੂਟਰੀ ਵਾਲੀ ਐ?
ਹਾਂ।
ਹੋਰ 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 ਹੋਰ।
ਹੋਰ ਹੋਰ ਕੀ।
ਤਾਂ ਪਰੇ ਹੋ ਮੜਾ ਜਾ।
ਟਿੱਕ ਤਾਂ ਪੈਂਦਾ ਨਹੀਂ ਉਦੋਂ।
ਉਹ ਮੈਂ ਤਾਂ ਖਾਵਣਾ ਟਿਕੇ ਹੋਇਆ ਸੀਗਾ।
ਕਿੱਥੇ ਅਸੀਂ ਟਿਕਿਆ, ਬਹਿੰਦਾ ਨੀ ਇੱਕ ਥਾਂ ਤੇ।
ਮੈਂ ਤਾਂ ਯਾਰ ਸਕੂਟ ਅੱਧਾ ਕਿੱਲਾ ਪਰਾਂ ਸੜਕ ਤੋਂ ਰੋਟੀ ਖਾਈ ਜਾਂਦਾ।
ਹਾਂ।
ਲਿਆ ਕੇ ਉਹਨੇ ਮਾਂ ਦੀ ਧੀ ਨੇ ਮੇਰੇ ਤਾਂ ਉੱਤੇ ਚੜਾਤੀ ਸਕੂਟਰੀ। ਆਹ ਪਹਿਲਾਂ ਤਾਂ ਇਕੱਲੀ ਸਕੜੰਜ ਚ ਮਾਰੀ।
ਠੀਕ ਹੈ।
ਤੇ ਉਦੋਂ ਬਾਅਦ ਭਰਾਵਾ ਜਦੋਂ ਚੱਕ ਲਈ ਉਹਨੇ, ਫਿਰ ਉੱਤੇ ਦੁਬਾਰੇ ਚੜਾਤੀ, ਆ ਆ ਫੇਰ ਭੰਨਤਾ। ਉਹ ਮੈਂ ਆਖਿਆ ਭਣੋਵੇਂ ਇਹਨੂੰ ਬੰਦ ਕਰ ਲਾ ਕਿ ਮੇਰੇ ਸਾਰੇ ਅੰਗ ਤੋੜ ਕੇ ਜਾਏਂਗੀ। ਮੈਨੂੰ ਕਹਿੰਦੀ ਸੌਰੀ ਅੰਕਲ ਜੀ। ਇੰਨਾ ਕਹਿ ਕੇ ਉਹਨੇ ਤਾਂ ਫੇਰ ਚੱਕਦੀ ਸਕੂਟਰੀ। ਨਾ ਤਾਂ ਮੇਰੇ ਐ ਸਿਆਣ ਚਾਹੀ ਵੀ ਇਹ ਕਿਸੇ ਦੀ ਨੂੰਹ ਹੈ ਕਿ ਧੀ ਹੈ। ਅੱਜ ਕੱਲ ਤਾਂ ਐਂ ਨਹੀਂ ਪਤਾ ਲੱਗਦਾ, ਇਹਨਾਂ ਤੋਂ ਬਚ ਕੇ ਰਿਹਾ ਕਰੋ ਭਰਾਵਾ।